ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਚੱਲੇ ਚੱਲਣਹਾਰ ਵਾਟ ਵਟਾਇਆ, ਧੰਦ ਪਿਟੇ ਸੰਸਾਰ ਸੱਚ ਨਾ ਭਾਇਆ। ਕਿਆ ਬਵੀਐ ਕਿਆ ਢੂੰਢੀਐ, ਗੁਰ ਸ਼ਬਦ ਦਿਖਾਇਆ। ਮਮਤਾ ਮੋਹ ਵਿਸਰਜਿਆ, ਆਪਣੇ ਘਰ ਆਇਆ। ਰਹਾਉ। ਸੱਚ ਮਿਲੈ ਸੱਚਿਆ, ਕੂੜ ਨਾ ਪਾਈਏ। ਸੱਚੇ ਸਿਉ ਚਿਤ ਲਾਏ, ਬਾਹੁੜ ਨ ਆਈਏ। ਮੋਇਆ ਕੋ ਕਿਆ ਰੋਵਹੁ, ਰੋਏ ਨਾ ਜਾਣਹੂ। ਰੋਵੋ ਸੱਚ ਸਲਾਹੇ, ਹੁਕਮ ਪਛਾਣਹੂ। ਹੁਕਮੀ ਵਜੋਂ ਲਿਖਾਏ, ਆਇਆ ਜਾਣੀਏ। ਲਾਹਾ ਪੱਲੇ ਪਾਏ, ਹੁਕਮ ਸਿੰਝਾਣੀਏ। ਹੁਕਮੀ ਪੈਦਾ ਜਾਏ, ਦਰਗਹਿ ਭਾਣੀਏ। ਹੁਕਮ ਹੀ ਸਿਰ ਮਾਰਾ, ਬਾਂਦਰ ਬਾਣੀਏ। ਲਾਹਾ ਸੱਚ ਨਿਆਉ ਮਨ ਵਸਾਈਏ। ਲਿਖਿਆ ਪੱਲੇ ਪਾਏ, ਗਰਬ ਵੰਝਾਈਏ। ਮਨ ਮੁਖੀਆਂ ਸਿਰ ਮਾਰ, ਵਾਦ ਖਪਾਈਏ। ਠੱਗ ਮੁੱਠੀ ਕੁੜਿਆ ਬੰਨ ਚਲਾਈਏ। ਸਾਹਿਬ ਹਿਰਦੈ ਵਸਾਏ, ਨਾ ਪਛਤਾਵਹੀ। ਗੁਨਹਾ ਬਖਸ਼ਣਹਾਰ, ਸ਼ਬਦ ਕਮਾਵਹੀ। ਨਾਨਕ ਮੰਗੈ ਸੱਚ, ਗੁਰਮੁਖ ਘਾਲੀਏ। ਮੈਂ ਤੁਝ ਬਿਨ ਅਵਰ ਨ ਕੋਏ, ਨਦਰ ਨਿਹਾਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਸਾ ਮਹੱਲਾ ਪਹਿਲਾ। ਚੱਲੇ ਚੱਲਣਹਾਰ ਵਾਟ ਵਟਾਇਆ, ਤੰਦ ਪਿਟੇ ਸੰਸਾਰ ਸੱਚ ਨਾ ਭਾਇਆ। ਕਿਆ ਬਵੀਐ ਕਿਆ ਢੂੰਢੀਐ, ਗੁਰ ਸ਼ਬਦ ਦਿਖਾਇਆ। ਮਮਤਾ ਮੋਹ ਵਿਸਰਜਿਆ, ਆਪਣੇ ਘਰ ਆਇਆ। ਰਹਾਉ। ਸੱਚ ਮਿਲੈ ਸੱਚਿਆ, ਕੂੜ ਨਾ ਪਾਈਏ। ਸੱਚੇ ਸਿਉ ਚਿਤ ਲਾਏ, ਬਾਹੁੜ ਨਾ ਆਈਏ। ਮੋਇਆ ਕੋ ਕਿਆ ਰੋਵੋ, ਰੋਏ ਨਾ ਜਾਣਹੂ। ਰੋਵੋ ਸੱਚ ਸਲਾਹੇ, ਹੁਕਮ ਪਛਾਣਹੂ। ਹੁਕਮੀ ਵਜੋਂ ਲਿਖਾਏ, ਆਇਆ ਜਾਣੀਏ। ਲਾਹਾ ਪੱਲੇ ਪਾਏ, ਹੁਕਮ ਸਿੰਝਾਣੀਏ। ਹੁਕਮੀ ਪੈਦਾ ਜਾਏ, ਦਰਗਹਿ ਭਾਣੀਏ। ਹੁਕਮ ਹੀ ਸਿਰ ਮਾਰਾ, ਬਾਂਦਰ ਬਾਣੀਏ। ਲਾਹਾ ਸੱਚ ਨਿਆਉ ਮਨ ਵਸਾਈਏ। ਲਿਖਿਆ ਪੱਲੇ ਪਾਏ, ਗਰਬ ਵੰਝਾਈਏ। ਮਨ ਮੁਖੀਆਂ ਸਿਰ ਮਾਰ, ਵਾਦ ਖਪਾਈਏ। ਠੱਗ ਮੁੱਠੀ ਕੁੜਿਆ ਬੰਨ ਚਲਾਈਏ। ਸਾਹਿਬ ਹਿਰਦੈ ਵਸਾਏ, ਨਾ ਪਛਤਾਵਹੀ। ਗੁਨਹਾ ਬਖਸ਼ਣਹਾਰ, ਸ਼ਬਦ ਕਮਾਵਹੀ। ਨਾਨਕ ਮੰਗੈ ਸੱਚ, ਗੁਰਮੁਖ ਘਾਲੀਏ। ਮੈਂ ਤੁਝ ਬਿਨ ਅਵਰ ਨ ਕੋਏ, ਨਦਰ ਨਿਹਾਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਚੱਲੇ ਚੱਲਣਹਾਰ ਵਾਟ ਵਟਾਇਆ, ਤੰਦ ਪਿਟੇ ਸੰਸਾਰ ਸੱਚ ਨਾ ਭਾਇਆ। ਕਿਆ ਬਵੀਐ ਕਿਆ ਢੂੰਢੀਐ, ਗੁਰ ਸ਼ਬਦ ਦਿਖਾਇਆ।
ਮਮਤਾ ਮੋਹ ਵਿਸਰਜਿਆ, ਆਪਣੇ ਘਰ ਆਇਆ। ਰਹਾਉ। ਸੱਚ ਮਿਲੈ ਸਚਿਆ, ਕੂੜ ਨਾ ਪਾਈਏ। ਸੱਚੇ ਸਿਉ ਚਿਤ ਲਾਏ, ਬਾਹੁੜ ਨਾ ਆਈਏ। ਮੋਇਆ ਕੋ ਕਿਆ ਰੋਵਹੁ, ਰੋਏ ਨਾ ਜਾਣਹੂ। ਰੋਵੋ ਸੱਚ ਸਲਾਹੇ, ਹੁਕਮ ਪਛਾਣਹੂ। ਹੁਕਮੀ ਵਜੋਂ ਲਿਖਾਏ, ਆਇਆ ਜਾਣੀਏ। ਲਾਹਾ ਪੱਲੇ ਪਾਏ, ਹੁਕਮ ਸਿੰਝਾਣੀਏ। ਹੁਕਮੀ ਪੈਦਾ ਜਾਏ, ਦਰਗਹਿ ਭਾਣੀਏ। ਹੁਕਮ ਹੀ ਸਿਰ ਮਾਰਾ, ਬਾਂਦਰ ਬਾਣੀਏ। ਲਾਹਾ ਸੱਚ ਨਿਆਉ, ਮਨ ਵਸਾਈਏ। ਲਿਖਿਆ ਪੱਲੇ ਪਾਏ, ਗਰਬ ਵੰਝਾਈਏ। ਮਨ ਮੁਖੀਆਂ ਸਿਰ ਮਾਰ, ਵਾਦ ਖਪਾਈਏ। ਠੱਗ ਮੁੱਠੀ ਕੁੜਿਆ ਬੰਨ ਚਲਾਈਏ। ਸਾਹਿਬ ਹਿਰਦੈ ਵਸਾਏ, ਨਾ ਪੁੱਛਤਾ ਵਹੀ। ਗੁਨਹਾ ਬਖਸ਼ਣਹਾਰ, ਸ਼ਬਦ ਕਮਾਵਹੀ। ਨਾਨਕ ਮੰਗੈ ਸੱਚ, ਗੁਰਮੁਖ ਘਾਲੀਏ। ਮੈਂ ਤੁਝ ਬਿਨ ਅਵਰ ਨ ਕੋਏ, ਨਦਰ ਨਿਹਾਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਚੱਲੇ ਚੱਲਣਹਾਰ ਵਾਟ ਵਟਾਇਆ, ਧੰਦ ਪਿਟੇ ਸੰਸਾਰ ਸੱਚ ਨਾ ਭਾਇਆ। ਕਿਆ ਬਵੀਐ ਕਿਆ ਢੂੰਢੀਐ, ਗੁਰ ਸ਼ਬਦ ਦਿਖਾਇਆ। ਮਮਤਾ ਮੋਹ ਵਿਸਰਜਿਆ, ਆਪਣੇ ਘਰ ਆਇਆ। ਰਹਾਉ। ਸੱਚ ਮਿਲੈ ਸਚਿਆ, ਕੂੜ ਨਾ ਪਾਈਏ। ਸੱਚੇ ਸਿਉ ਚਿਤ ਲਾਏ, ਬਾਹੁੜ ਨਾ ਆਈਏ।
ਮੋਇਆ ਕੋ ਕਿਆ ਰੋਵਹੁ, ਰੋਏ ਨਾ ਜਾਣਹੂ। ਰੋਵੋ ਸੱਚ ਸਲਾਹੇ, ਹੁਕਮ ਪਛਾਣਹੂ। ਹੁਕਮੀ ਵਜੋਂ ਲਿਖਾਏ, ਆਇਆ ਜਾਣੀਏ। ਲਾਹਾ ਪੱਲੇ ਪਾਏ, ਹੁਕਮ ਸਿੰਝਾਣੀਏ। ਹੁਕਮੀ ਪੈਦਾ ਜਾਏ, ਦਰਗਹਿ ਭਾਣੀਏ। ਹੁਕਮ ਹੀ ਸਿਰ ਮਾਰਾ, ਬਾਂਦਰ ਬਾਣੀਏ। ਲਾਹਾ ਸੱਚ ਨਿਆਉ, ਮਨ ਵਸਾਈਏ। ਲਿਖਿਆ ਪੱਲੇ ਪਾਏ, ਗਰਬ ਵੰਝਾਈਏ। ਮਨ ਮੁਖੀਆਂ ਸਿਰ ਮਾਰ, ਵਾਦ ਖਪਾਈਏ। ਠੱਗ ਮੁੱਠੀ ਕੁੜਿਆ, ਬੰਨ ਚਲਾਈਏ। ਸਾਹਿਬ ਹਿਰਦੈ ਵਸਾਏ, ਨਾ ਪੁੱਛਤਾ ਵਹੀ। ਗੁਨਹਾ ਬਖਸ਼ਣਹਾਰ, ਸ਼ਬਦ ਕਮਾਵਹੀ। ਨਾਨਕ ਮੰਗੈ ਸੱਚ, ਗੁਰਮੁਖ ਘਾਲੀਏ। ਮੈਂ ਤੁਝ ਬਿਨ ਅਵਰ ਨ ਕੋਏ, ਨਦਰ ਨਿਹਾਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਚੱਲੇ ਚੱਲਣਹਾਰ ਵਾਟ ਵਟਾਇਆ, ਤੰਦ ਪਿਟੇ ਸੰਸਾਰ ਸੱਚ ਨਾ ਭਾਇਆ। ਕਿਆ ਬਵੀਐ ਕਿਆ ਢੂੰਢੀਐ, ਗੁਰ ਸ਼ਬਦ ਦਿਖਾਇਆ। ਮਮਤਾ ਮੋਹ ਵਿਸਰਜਿਆ, ਆਪਣੇ ਘਰ ਆਇਆ। ਰਹਾਉ। ਸੱਚ ਮਿਲੈ ਸੱਚਿਆ, ਕੂੜ ਨਾ ਪਾਈਏ। ਸੱਚੇ ਸਿਉ ਚਿਤ ਲਾਏ, ਬਾਹੁੜ ਨਾ ਆਈਏ। ਮੋਇਆ ਕੋ ਕਿਆ ਰੋਵਹੁ, ਰੋਏ ਨਾ ਜਾਣਹੂ। ਰੋਵੋ ਸੱਚ ਸਲਾਹੇ, ਹੁਕਮ ਪਛਾਣਹੂ ਹੁਕਮੀ ਵਜੋਂ ਲਿਖਾਏ, ਆਇਆ ਜਾਣੀਏ ਲਾਹਾ ਪੱਲੇ ਪਾਏ। ਹੁਕਮ ਸਿੰਝਾਣੀਏ ਹੁਕਮੀ ਪੈਦਾ ਜਾਏ, ਦਰਗਹਿ ਭਾਣੀਏ। ਹੁਕਮ ਹੀ ਸਿਰ ਮਾਰਾ ਬਾਂਦਰ ਬਾਣੀਏ, ਲਾਹਾ ਸੱਚ ਨਿਆਉ ਮਨ ਵਸਾਈਏ। ਲਿਖਿਆ ਪੱਲੇ ਪਾਏ ਗਰਬ ਵੰਝਾਈਏ। ਮਨ ਮੁਖੀਆਂ ਸਿਰ ਮਾਰ ਵਾਦ ਖਪਾਈਏ। ਠੱਗ ਮੁੱਠੀ ਕੁੜਿਆ ਬੰਨ ਚਲਾਈਏ। ਸਾਹਿਬ ਹਿਰਦੈ ਵਸਾਏ ਨਾ ਪਛਤਾਵਹੀ, ਗੁਨਹਾ ਬਖਸ਼ਣਹਾਰ ਸ਼ਬਦ ਕਮਾਵਹੀ। ਨਾਨਕ ਮੰਗੈ ਸੱਚ ਗੁਰਮੁਖ ਘਾਲੀਏ। ਮੈਂ ਤੁਝ ਬਿਨ ਅਵਰ ਨ ਕੋਏ, ਨਦਰ ਨਿਹਾਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਚੱਲੇ ਚੱਲਣਹਾਰ ਵਾਟ ਵਟਾਇਆ, ਧੰਦ ਪਿਟੇ ਸੰਸਾਰ ਸੱਚ ਨਾ ਭਾਇਆ। ਕਿਆ ਬਵੀਐ ਕਿਆ ਢੂੰਢੀਐ ਗੁਰ ਸ਼ਬਦ ਦਿਖਾਇਆ। ਮਮਤਾ ਮੋਹ ਵਿਸਰਜਿਆ ਆਪਣੇ ਘਰ ਆਇਆ। ਰਹਾਉ। ਸੱਚ ਮਿਲੈ ਸੱਚਿਆ ਕੂੜ ਨਾ ਪਾਈਏ, ਸੱਚੇ ਸਿਉ ਚਿਤ ਲਾਏ ਬਾਹੁੜ ਨਾ ਆਈਏ। ਮੋਇਆ ਕੋ ਕਿਆ ਰੋਵੋ ਰੋਏ ਨਾ ਜਾਣਹੂ, ਰੋਵੋ ਸੱਚ ਸਲਾਹੇ। ਹੁਕਮ ਪਛਾਣਹੂ ਹੁਕਮੀ ਵਜੋਂ ਲਿਖਾਏ, ਆਇਆ ਜਾਣੀਏ ਲਾਹਾ ਪੱਲੇ ਪਾਏ। ਹੁਕਮ ਸਿੰਝਾਣੀਏ ਹੁਕਮੀ ਪੈਦਾ ਜਾਏ ਦਰਗਹਿ ਭਾਣੀਏ। ਹੁਕਮ ਹੀ ਸਿਰ ਮਾਰਾ ਬਾਂਦਰ ਬਾਣੀਏ। ਲਾਹਾ ਸੱਚ ਨਿਆਉ ਮਨ ਵਸਾਈਏ। ਲਿਖਿਆ ਪੱਲੇ ਪਾਏ ਗਰਬ ਵੰਝਾਈਏ। ਮਨ ਮੁਖੀਆਂ ਸਿਰ ਮਾਰ ਵਾਦ ਖਪਾਈਏ। ਠੱਗ ਮੁੱਠੀ ਕੁੜਿਆ ਬੰਨ ਚਲਾਈਏ। ਸਾਹਿਬ ਹਿਰਦੈ ਵਸਾਏ ਨਾ ਪਛਤਾਵਹੀ। ਗੁਨਹਾ ਬਖਸ਼ਣਹਾਰ ਸ਼ਬਦ ਕਮਾਵਹੀ। ਨਾਨਕ ਮੰਗੈ ਸੱਚ ਗੁਰਮੁਖ ਘਾਲੀਏ। ਮੈਂ ਤੁਝ ਬਿਨ ਅਵਰ ਨ ਕੋਏ ਨਦਰ ਨਿਹਾਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।